اج دے دن 5 ਫਰਵਰੀ ਦੇ ਦਿਨ ਤੇ ਹਰ ਇੱਕ ਸਿੱਖ ਨੂੰ ਬੜਾ ਮਾਣ ਹੋਣਾ ਚਾਹੀਦਾ। ਕਿਉਂ ਹੋਣਾ ਚਾਹੀਦਾ? ਕਿਉਂਕਿ ਇਸ ਦਿਨ 3 ਲੱਖ ਫੌਜ ਹੁੰਦਿਆਂ ਹੋਇਆਂ ਅਬਦਾਲੀ ਜਿਹੜਾ ਸੀ Malerkotla ਲੁਧਿਆਣੇ ਦੇ ਜੰਗਲਾਂ ਦੇ ਵਿੱਚ uchi uchi roea, ਭੁੱਬਾਂ ਮਾਰ ਮਾਰ ਰੋਇਆ ਕਿ ਮੇਰਾ ਕਿਹੋ ਜਿਹੀ ਕੌਮ ਦੇ ਨਾਲ ਜੰਗ ਪੈ ਗਿਆ, ਕਿਹੜੀ ਕੌਮ ਨਾਲ ਵਾਹ ਪੈ ਗਿਆ। 5 ਫਰਵਰੀ 1762 ਵਾਲੇ ਦਿਨ Malerkotla ਦੇ ਜੰਗਲਾਂ ਦੇ ਵਿੱਚ ਅਬਦਾਲੀ ਅਤੇ ਸਿੱਖਾਂ ਦਾ ਇੱਕ ਸਿੱਧਾ ਮੁਕਾਬਲਾ ਹੋਇਆ, ਜਿਸ ਨੂੰ ਤੁਸੀਂ ਵੱਡਾ ਘੱਲੂਘਾਰਾ ਕਹਿ ਸਕਦੇ ਹੋ। ਤੁਸੀਂ ਸਭ ਜਾਣਦੇ ਹੋ ਕਿ ਅਬਦਾਲੀ ਜਿਹੜਾ ਸੀ ਕਿ ਉਹ ਇੱਕ ਅਫਗਾਨੀ ਸ਼ਾਸਕ ਸੀ ਤੇ ਅਫਗਾਨਿਸਤਾਨ ਤੋਂ ਹੀ ਹਮੇਸ਼ਾ ਇੰਡੀਆ ਨੂੰ ਆਉਂਦਾ ਰਿਹਾ ਹਮਲੇ ਕਰਨ ਤੇ ਇੰਡੀਆ ਤੋਂ ਰਾਜ ਵੀ ਕਰਦਾ ਰਿਹਾ ਤੇ ਅੱਠ ਹਮਲੇ ਉਹਨੇ ਕੀਤੇ, ਅੱਠਾਂ ਵਿੱਚ ਉਹ ਜੇਤੂ ਵੀ ਰਿਹਾ। ਤੇ ਤੁਸੀਂ ਇਹ ਵੀ ਜਾਣਦੇ ਹੋ ਕਿ ਜਿਹੜੇ ਮਰਾਠੇ ਸਨ, ਮਰਹੱਟੇ ਸਨ ਜਾਂ ਕਹਿ ਲਈਏ, ਤੇ ਉਹਨਾਂ ਨੂੰ ਪਾਣੀਪਤ ਦੀ ਜੰਗ ਦੇ ਵਿੱਚ ਉਹਨੇ ਬਹੁਤ ਬੁਰੀ ਤਰ੍ਹਾਂ ਹਰਾਇਆ ਸੀ ਤੇ ਭਜਾਇਆ ਸੀ। ਲੇਕਿਨ ਸਿੱਖਾਂ ਨੇ ਉਹਦੇ ਕੋਲੋਂ ਜਿਹੜੀਆਂ ਉਸ ਸਮੇਂ ਦੇ ਮੁਤਾਬਕ ਜੋ ਵੀ ਗਣਿਆ ਕਿ ਔਰਤਾਂ ਨੂੰ ਖੱਟ ਰਿਹਾ ਸੀ ਜਾਂ ਲੁੱਟ-ਪੁੱਟ ਕੇ ਖੱਟ ਰਿਹਾ ਸੀ, ਉਹ ਸਾਰੀਆਂ ਵਾਪਸ ਲਈਆਂ ਸੀ। ਤੇ ਇਸ ਕਰਕੇ ਉਹ ਬਹੁਤ ਜ਼ਿਆਦਾ ਸਿੱਖਾਂ ਤੇ ਔਖਾ ਹੋ ਗਿਆ ਤੇ ਉਸਨੇ ਸੋਚਿਆ ਕਿ ਮੈਂ ਸਿੱਖਾਂ ਨੂੰ ਇੱਕ ਸਬਕ ਉਹਨਾਂ ਨੂੰ ਸਿਖਾਵਾਂਗਾ ਤਾਂ ਕਿ ਉਹ ਮੇਰੇ ਗੁਲਾਮ ਹੋ ਜਾਣ ਤੇ ਮੇਰੇ ਅਧੀਨ ਹੋ ਜਾਣ। ਫਿਰ ਵੀਰੋ ਹੋਇਆ ਕਿ 1762 ਨੂੰ ਜਦੋਂ ਉਹ ਉੱਥੋਂ ਚੱਲਦਾ ਹੈ ਅਫਗਾਨਿਸਤਾਨ ਤੋਂ, ਉੱਥੋਂ ਲਗਭਗ 1.5 ਲੱਖ ਫੌਜ ਲੈ ਕੇ ਆਪਣੀ ਚੱਲਦਾ ਹੈ ਤੇ 1.5 ਲੱਖ ਫੌਜ ਜਿਹੜੀ ਆ ਉਹ ਇੱਥੇ ਇਕੱਠੀ ਕਰਦਾ ਆ ਇੰਡੀਆ ਦੇ ਵਿੱਚ ਆ ਕੇ, ਜਦੋਂ ਕਿ ਉਹ 3 ਮਹੀਨੇ ਲਾਹੌਰ ਦੇ ਵਿੱਚ ਠਹਿਰਦਾ ਹੈ। 3 ਮਹੀਨੇ ਠਹਿਰਨ ਤੋਂ ਬਾਅਦ ਇੱਕ ਉਹ ਬੜੀ ਵੱਡੀ ਵਿਉਂਤ ਬਣਾਉਂਦਾ ਆ ਤੇ ਨਾਲ ਆਪਣੇ ਨਾਲ ਇੱਕ ਬਹੁਤ ਹੀ ਵੱਡਾ ਸੈਨਿਕ ਸ਼ਾਹ ਵਲੀ ਖਾਂ, ਉਹਨੂੰ ਵੀ ਲੈ ਕੇ ਆਉਂਦਾ ਆ ਕਿ ਆਪਾਂ ਇੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਕਿੱਦਾਂ ਹਰਾਉਣਾ ਹੈ। ਫਿਰ ਤੁਸੀਂ ਸਭ ਜਾਣਦੇ ਹੋ ਸਿੱਖਾਂ ਨੇ ਪਹਿਲਾ ਘੱਲੂਘਾਰਾ ਵੀ ਵੇਖਿਆ ਸੀ ਤੇ ਜਿਹੜਾ ਕਿ 1745-46 ਵਿੱਚ ਵਾਪਰਿਆ, ਤਾਂ ਫਿਰ ਵੱਡਾ ਘੱਲੂਘਾਰਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਿਹਦੇ ਵਿੱਚ ਬਹੁਤ ਸਾਰੇ ਸਿੱਖ ਸ਼ਹੀਦ ਹੋਏ। ਇਤਿਹਾਸ ਦੇ ਪੰਨੇ ਇਹ ਦੱਸਦੇ ਕਿ ਇਸ ਦਿਨ ਸਿੱਖਾਂ ਦੀ ਗਿਣਤੀ ਕੋਈ 50 ਤੋਂ 60 ਹਜ਼ਾਰ ਦੇ ਕਰੀਬ ਕਹੀ ਜਾਂਦੀ ਆ, ਜਿਹੜੀ Malerkotla ਦੇ ਜੰਗਲਾਂ ਦੇ ਨਜ਼ਦੀਕ ਸੀ, ਜਿੱਥੇ ਅੱਜ ਕੱਲ੍ਹ ਪਿੰਡ ਕੁੱਪ ਹੀੜਾ ਵਾ। ਉਸ ਇਲਾਕੇ ਦੇ ਵਿੱਚ ਜਿਹੜਾ ਸੀ ਇਹ ਸਿੱਖ ਉੱਥੇ ਰੁਕੇ ਹੋਏ ਸਨ ਤੇ ਉਹਨਾਂ ਦੀ ਅਗਵਾਈ ਕੌਣ ਕਰ ਰਿਹਾ ਸੀ? ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ, ਸਰਦਾਰ ਬਘੇਲ ਸਿੰਘ ਵਰਗੇ ਯੋਧੇ, ਜਾਂ ਆਪਾਂ ਇਹ ਕਹਿ ਲਈਏ ਕਿ ਜੱਸਾ ਸਿੰਘ ਰਾਮਗੜ੍ਹੀਆ ਜੀ ਅਤੇ ਹੋਰ ਬਹੁਤ ਸਾਰੇ, ਮਹਾਰਾਜਾ ਰਣਜੀਤ ਸਿੰਘ ਦੇ ਫਾਦਰ ਸਾਹਿਬ ਜੀ, ਉਹ ਵੀ ਅਗਵਾਈ ਕਰ ਰਹੇ ਸਨ ਇਸ ਜੰਗ ਦੇ ਵਿੱਚ ਤੇ ਹੋਰ ਬਹੁਤ ਸਾਰੇ ਸੂਰਬੀਰ ਯੋਧੇ ਜੋ ਤੁਹਾਡੇ ਖਾਨਦਾਨਾਂ ਵਿੱਚੋਂ ਹੋਣਗੇ। ਤਾਂ ਕਿਹਾ ਜਾਂਦਾ ਕਿ ਜਦੋਂ ਇੱਥੇ ਘੇਰਾ ਪਾ ਲਿਆ ਗਿਆ ਤਾਂ ਉਸ ਸਮੇਂ ਜਿਹੜੇ ਸੀ ਬੱਚਿਆਂ ਦੀ ਗਿਣਤੀ ਵੀ ਬਹੁਤ ਸੀ ਤੇ ਬਜ਼ੁਰਗਾਂ ਦੀ ਵੀ ਗਿਣਤੀ ਬਹੁਤ ਸੀ। ਕਹਿਣ ਤੋਂ ਭਾਵ ਕਿ 50,000 ਦੇ ਵਿੱਚੋਂ ਕੋਈ ਇਤਿਹਾਸਕਾਰ ਇਹ ਦੱਸਦੇ ਆ ਕਿ 20 ਤੋਂ ਲੈ ਕੇ 30,000 ਜਿਹੜੀ ਗਿਣਤੀ ਬੱਚਿਆਂ ਤੇ ਬਜ਼ੁਰਗਾਂ ਦੀ ਸੀ ਤੇ ਬਾਕੀ ਜਿਹੜੇ ਸੈਨਿਕ ਸਨ।
ਤੇ ਜਦੋਂ ਘੇਰਾ ਪਾਇਆ ਗਿਆ ਤੇ ਉਹ ਬਹੁਤ ਅਹਿਮਦ ਸ਼ਾਹ ਅਬਦਾਲੀ ਖੁਸ਼ ਕਿ ਮੈਂ ਤਾਂ ਹੁਣ ਸਾਰੇ ਸਿੱਖ ਮਾਰ ਦੇਣੇ ਆ, ਕਿਉਂਕਿ ਦੁਸ਼ਮਣ ਦੀ ਆਪਣੀ ਸੋਚ ਹੁੰਦੀ। ਲੇਕਿਨ ਉਸੇ ਸਮੇਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਅਤੇ ਹੋਰ ਸਿੰਘਾਂ ਨੇ ਇੱਕ ਗੁਰਮਤਾ ਪਾਸ ਕੀਤਾ ਕਿ ਉਹਨਾਂ ਨੇ ਆਪਣੀ ਇੰਨੇ ਕੁ ਸੈਨਿਕ ਹੀ ਤਿੰਨ ਹਿੱਸਿਆਂ 'ਚ ਵੰਡ ਲਏ, ਜਿਹ 'ਚ 5000 ਸੈਨਿਕਾਂ ਦੀ ਡਿਊਟੀ ਲਾਈ ਕਿ ਤੁਸੀਂ ਬੱਚਿਆਂ ਨੂੰ ਤੇ ਵਡੇਰੀ ਵਾਲੇ ਉਮਰ ਦੇ ਲੋਕਾਂ ਦੀ ਰੱਖਿਆ ਕਰਕੇ ਅਗਲੇ ਪਾਸੇ ਨੂੰ ਵਧਦੇ ਜਾਓ। ਤੇ ਜਿਹੜੇ ਬਾਕੀ ਸਿੰਘ ਸਨ, 10,000 ਉਹ ਸੈਨਿਕ ਕਰਤੇ ਕਿ ਜਿਹੜੇ ਰਿਜ਼ਰਵ ਕਰ ਦਿੱਤੇ ਕਿ ਤੁਸੀਂ ਇੱਕਦਮ ਹਮਲਾ ਕਰਨਾ ਜਿੱਥੋਂ ਸਾਨੂੰ ਨੁਕਸਾਨ ਹੋਣ ਦੀ ਸੰਭਾਵਨਾ ਹੋਵੇ। ਤੇ 15,000 ਸਿੱਖਾਂ ਦਾ ਇਤਿਹਾਸ ਦੇ ਪੰਨੇ ਇਹ ਕਹਿੰਦੇ ਕਿ ਘੇਰਾ ਬਣਾ ਲਿਆ ਸਾਰੇ ਦੇ ਸਾਰੇ ਸਿੱਖਾਂ ਦੇ ਆਲੇ ਦੁਆਲੇ। ਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਵਾਰ ਕਰਦਾ ਤੇ ਸਿੱਖ ਉਹਨੂੰ ਬੜੇ ਆਰਾਮ ਨਾਲ ਰੋਕਦੇ ਹੋਏ, ਲੜਦੇ ਹੋਏ ਗਾਂਹ ਗਾਂਹ ਵਧੀ ਜਾਂਦੇ ਰਹੇ। ਤੇ ਜਦੋਂ ਉਹਨੇ ਵੇਖਿਆ ਕਿ 6-7 ਘੰਟੇ ਹੋ ਗਏ ਜੰਗ ਹੁੰਦਿਆਂ ਤੇ ਕੁਝ ਨਹੀਂ ਪੱਲੇ ਪਿਆ ਤੇ ਸੈਨਿਕ ਵੀ ਮਰਦੇ ਜਾ ਰਹੇ ਨੇ, ਤੇ ਅਹਿਮਦ ਸ਼ਾਹ ਅਬਦਾਲੀ ਨੇ ਭੁੱਬਾਂ ਮਾਰ ਕੇ ਕਿਹਾ ਕਿ ਲੱਖ ਲਾਹਨਤ ਤੁਹਾਡੇ ਤੇ ਕਿ ਤੁਸੀਂ 3 ਲੱਖ ਬੰਦੇ ਤੇ ਉਧਰ ਗਿਣਤੀ ਦੇ ਸਿੰਘ ਨੇ, ਤੁਹਾਡੇ ਕੋਲ ਨਹੀਂ ਹਾਰ ਰਹੇ। ਤਾਂ ਫਿਰ ਕਹਿੰਦੇ ਕਿ ਉਹਦਾ ਜਿਹੜਾ ਲਿਆਂਦਾ ਸੀ ਸੈਨਿਕ ਸ਼ਾਹ ਵਲੀ ਖਾਂ, ਉਹਨੇ 8000 ਬੰਦੇ ਲੈ ਕੇ ਇੱਕਦਮ ਸਿੱਖਾਂ ਤੇ ਹਮਲਾ ਕੀਤਾ। ਉਧਰੋਂ ਅਗਾੜੀ ਤੁਹਾਡੇ ਗੁਰੂ ਦੇ ਪਿਆਰੇ ਸਿੱਖ ਜਿਹੜੇ ਸਨ, ਉਹ ਲੱਗੇ ਹੋਏ ਸਨ। ਉਹਨਾਂ ਨੇ 8000 ਬੰਦਾ ਅਹਿਮਦ ਸ਼ਾਹ ਅਬਦਾਲੀ ਦੇ ਵੇਖਦਿਆਂ ਵੇਖਦਿਆਂ ਕਹਿੰਦੇ ਗਾਜਰਾਂ ਮੂਲੀਆਂ ਨੂੰ ਵੱਢ ਕੇ ਉਹ ਮਾਰਿਆ। ਤੇ ਜਿਹੜਾ ਅਹਿਮਦ ਸ਼ਾਹ ਅਬਦਾਲੀ ਪਿੱਟਿਆ ਤੇ ਉਹ ਕਹਿੰਦਾ, ਇਹ ਨਾ ਮੇਰਾ ਕਿਹੋ ਜਿਹੀ ਕੌਮ ਨਾਲ ਵਾਹ ਪੈ ਗਿਆ, ਇਹਦੇ ਬੰਦੇ ਥੋੜ੍ਹੇ ਜਿਹੇ ਨੇ ਤੇ ਮੇਰੇ ਕੋਲ ਇੰਨੀ ਵੱਡੀ ਫੌਜ ਤੇ ਮੈਂ ਫਿਰ ਵੀ ਹਾਰਦਾ ਜਾ ਰਿਹਾ। ਇਤਿਹਾਸ ਦੇ ਪੰਨੇ ਇਹ ਕਹਿੰਦੇ ਕੁਝ ਲੋਕਾਂ ਨੇ ਉਹਨੂੰ ਸਮਝਾਇਆ ਕਿ ਇਹ ਤੇਰੇ ਵੱਸ ਦੀ ਖੇਡ ਨਹੀਂ ਆ, ਇਹ ਧੰਨ ਧੰਨ ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ ਸਾਹਿਬ ਜੀ ਦੀ ਸਾਜੀ ਹੋਈ ਫੌਜ ਆ, ਇਹ ਸਾਡੇ ਕੋਲ ਖਤਮ ਨਹੀਂ ਹੋ ਸਕਦੀ ਤੇ ਇਹਨਾਂ ਨਾਲ ਪੰਗਾ ਨਾ ਲੈ। ਕਿਹਾ ਜਾਂਦਾ ਕਿ ਜੰਗ ਇੱਦਾਂ ਕਰਦਿਆਂ ਕਰਦਿਆਂ 12 ਮੀਲ ਦਾ ਰਸਤਾ ਜਿਹੜੇ ਸਿੰਘ ਤੈਅ ਕਰ ਗਏ। ਬੇਸ਼ੱਕ ਸਿੱਖਾਂ ਦੇ ਵੀ ਬਹੁਤ ਨੁਕਸਾਨ ਹੋਇਆ। ਇਤਿਹਾਸ ਦੇ ਪੰਨੇ ਤੇ ਕਹਿੰਦੇ ਵੱਡੇ ਘੱਲੂਘਾਰੇ ਤੋਂ ਭਾਵ ਹੁੰਦਾ ਜਿਸ 'ਚ ਬਹੁਤ ਸਾਰੇ ਲੋਕ ਮਾਰੇ ਜਾਂਦੇ ਨੇ ਤੇ ਸਿੱਖਾਂ ਦੀ ਗਿਣਤੀ ਵੀ ਲਗਭਗ 20 ਤੋਂ 25 ਹਜ਼ਾਰ ਉਹਦੇ 'ਚ ਸ਼ਹੀਦ ਹੋ ਗਈ ਤੇ ਬਹੁਤ ਸਾਰੇ ਸਿੱਖਾਂ ਦੇ ਉੱਤੇ ਕਿਰਪਾਨਾਂ ਦੇ, ਤੀਰਾਂ ਦੇ ਫੱਟ ਵੀ ਲੱਗੇ। ਤੇ ਲੇਕਿਨ ਦੂਜੇ ਪਾਸੇ ਅਹਿਮਦ ਸ਼ਾਹ ਅਬਦਾਲੀ ਦੀ ਜਿਹੜੀ ਲੱਖਾਂ 'ਚ ਫੌਜ ਮਾਰੀ ਗਈ ਤੇ ਅਹਿਮਦ ਸ਼ਾਹ ਨੇ ਜੋ ਵੇਖਿਆ ਕਿ ਮੇਰੀ ਇੰਨੀ ਫੌਜ ਮਾਰੀ ਗਈ ਆ, ਵੱਢੀ ਟੁੱਕੀ ਗਈ ਆ, ਜ਼ਖਮੀ ਹੋ ਗਈ ਆ, ਤੇ ਫਿਰ ਉਹਨੇ ਉੱਥੋਂ ਵਾਪਸੀ ਕਰ ਲਈ। ਤੇ ਅੱਜ ਉਸ ਪਵਿੱਤਰ ਸਥਾਨ ਤੇ ਸਿੱਖਾਂ ਦੀ ਮਿੱਠੀ ਯਾਦ ਵਿੱਚ ਕੁੱਪ ਹੀੜਾ ਦੇ ਸਥਾਨ ਤੇ, ਜਿਹਨੂੰ ਵੱਡਾ ਘੱਲੂਘਾਰਾ ਕਹਿੰਦੇ ਨੇ, ਉੱਥੇ ਗੁਰਦੁਆਰਾ ਸਾਹਿਬ ਬਣਿਆ ਸਿੱਖਾਂ ਦੀ ਯਾਦ ਵਿੱਚ। ਅੱਜ 5 ਫਰਵਰੀ ਜਿਹੜਾ ਵਾ 1762 ਵਾਲੇ ਦਿਨ ਜੋ ਘਟਨਾ ਵਾਪਰੀ ਆ, ਜਿਹਦੇ ਵਿੱਚ ਸਾਡੇ ਛੋਟੀ ਉਮਰ ਦੇ ਖਾਲਸੇ, ਵੱਡੀ ਉਮਰ ਦੇ, ਮਾਵਾਂ, ਭੈਣਾਂ, ਧੀਆਂ ਜਾਂ ਸਾਡੇ ਹੋਰ ਰਿਸ਼ਤਿਆਂ ਦੇ ਵਿੱਚੋਂ ਆਪਾਂ ਕਹਿ ਲਈਏ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਨੂੰ ਅਸੀਂ ਹੱਥ ਜੋੜ ਕੇ ਸ਼ਰਧਾ ਭਾਵਨਾ ਦੇ ਫੁੱਲ ਭੇਟ ਕਰਦੇ ਹਾਂ ਤੇ ਪ੍ਰਣਾਮ ਕਰਦੇ ਹਾਂ ਕਿ ਯੋਧਿਆਂ ਨੇ ਅਣਖ ਗੈਰਤ ਵਾਲੇ ਕੰਮ ਕੀਤੇ, ਕਦੇ ਹੀ ਈਨ ਨਹੀਂ ਮੰਨੀ ਤੇ ਨਾ ਹੀ ਜੰਗ ਹਾਰੀ।
ਅੱਜ 5 ਫਰਵਰੀ ਦੇ ਦਿਨ ਤੇ ਆਓ, ਆਪਾਂ ਉਹਨਾਂ ਸਾਰਿਆਂ ਨੂੰ ਯਾਦ ਕਰੀਏ। ਇਸੇ ਕਰਕੇ ਅਹਿਮਦ ਸ਼ਾਹ ਅਬਦਾਲੀ ਨੇ ਕਦੀ ਸਿੱਖਾਂ ਨਾਲ ਪੰਗਾ ਨਹੀਂ ਸੀ ਲਿਆ ਤੇ ਸਿੱਖਾਂ ਤੋਂ ਕੰਨੀਂ ਕਤਰਾਉਂਦਾ ਰਿਹਾ। ਇਤਿਹਾਸ ਦੇ ਪੰਨੇ ਫਿਰ ਇਹੋ ਦੱਸਦੇ ਨੇ ਕਿ ਤੁਹਾਡੇ ਹਰੀ ਸਿੰਘ ਨਲੂਏ ਨੇ ਫਿਰ ਉੱਥੇ ਜਾ ਕੇ ਆਪਣਾ ਖਾਲਸਾ ਰਾਜ ਸਥਾਪਿਤ ਕੀਤਾ, ਖਾਲਸਾਈ ਨੀਲਾ ਝੰਡਾ ਗੱਡਿਆ ਤੇ ਇਸ ਕਰਕੇ ਜਿਹਨੂੰ ਜਮਰੌਦ ਦਾ ਕਿਲ੍ਹਾ ਤੁਸੀਂ ਬੋਲਦੇ ਹੋ। ਸਾਨੂੰ ਆਪਣੇ ਉਹਨਾਂ ਬਹਾਦਰ ਯੋਧਿਆਂ ਤੇ ਮਾਣ ਆ। ਮੈਂ ਸਮਝਦਾ ਸਾਨੂੰ ਆਪਸ ਵਿੱਚ ਨਹੀਂ ਲੜਨਾ ਚਾਹੀਦਾ। ਨਿੱਕੀ ਨਿੱਕੀ ਗੱਲ ਤੇ ਇੱਕ ਦੂਜੇ ਨੂੰ ਵੀ ਤੂੰ ਦਾੜ੍ਹੀ ਕੱਟੀ, ਤੂੰ ਵਾਲ ਕੱਟੇ, ਤੂੰ ਉਹ ਕੀਤਾ। ਜਿਹੜਾ ਜਿਹੜਾ ਮੇਰਾ ਭੈਣ ਭਰਾ ਜਿੱਥੇ ਜਿੱਥੇ ਜੋ ਜੋ ਚੰਗੇ ਕਰਮ ਕਰ ਰਿਹਾ, ਉਹਨੂੰ ਪ੍ਰੇਰਿਤ ਕਰੀਏ ਕਿ ਭਈ ਤੁਸੀਂ, ਕਿਉਂਕਿ ਵੇਖੋ ਹਰ ਇੱਕ ਦੀ ਰੱਬ ਸੋਹਣੇ ਨੇ ਜ਼ਿੰਮੇਵਾਰੀ ਲਾਈ ਆ ਤੇ ਆਪਾਂ ਇੱਕ ਦੂਜੇ ਦੀ ਜ਼ਿੰਮੇਵਾਰੀ 'ਚ ਲੱਤ ਨਾ ਮਾਰੀਏ। ਬਾਕੀ ਹਰ ਇੱਕ ਨੂੰ ਸਿਰ ਦੇ ਵਾਲ ਵੀ ਰੱਖਣੇ ਚਾਹੀਦੇ, ਦਾੜ੍ਹੀ ਵੀ ਰੱਖਣੀ ਚਾਹੀਦੀ ਆ ਤੇ ਪੂਰੇ ਤੇ ਪੂਰਾ ਗੁਰਸਿੱਖ ਵੀ ਬਣਨਾ ਚਾਹੀਦਾ। ਇਹ ਵੀ ਇੱਕ ਚੰਗੀ ਗੱਲ ਆ। ਹਰ ਇੱਕ ਸਿੱਖ ਇੱਧਰ ਧਿਆਨ ਦੇਵੇ, ਮੈਂ ਵੀ ਧਿਆਨ ਦੇਵਾਂਗਾ ਜਲਦੀ ਤੋਂ ਜਲਦੀ। ਵਾਹਿਗੁਰੂ ਮਿਹਰ ਕਰਨ। ਮੈਂ ਤੁਹਾਡਾ ਆਪਣਾ principal Bachittar Singh Tarsikka. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।